ਸ਼ਾਮ ਜੀ, ਜਿਹੜਾ ਇਹ ਅੱਜ ਸਾਡੀ ਚੋਣ ਹੋਈ ਹੈ, ਉਹਦੇ ਵਿੱਚ ਲਾਡੀ ਰਾਣਾ ਜੀ ਨੂੰ, ਜਿਹੜੇ ਸੁਨੀਲ ਕੌਸ਼ਲ ਜੀ ਹੈ, ਉਹਨਾਂ ਨੂੰ ਅਸੀਂ ਪ੍ਰਧਾਨ ਔਰ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਮੈਡਮ ਹਰਵਿੰਦਰ ਕੌਰ ਸਿਆਣ ਜੀ ਨੂੰ ਬਣਾਇਆ ਔਰ ਜਿਹੜਾ ਉਪ ਵਾਈਸ ਪ੍ਰਧਾਨ ਬਣਾਇਆ ਹੈ, ਉਹ ਜਿਹੜਾ ਕਿ ਸਾਡਾ ਕਾਕਾ ਰਣਜੀਤ, ਉਹਨੂੰ ਬਣਾਇਆ ਗਿਆ।
ਮੈਂ ਪਹਿਲਾਂ ਤਾਂ ਐਮਐਲਏ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਾਕੀ ਜਿੰਨੇ ਵੀ ਸਾਡੇ ਭੈਣ ਭਰਾ ਸਾਰੇ ਐਮਸੀ ਬਣੇ ਆ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਕਿਸ ਤਰ੍ਹਾਂ ਤੁਸੀਂ
ਹਾਂਜੀ, ਬਿਲਕੁਲ ਕਰਾਂਗੇ ਆਪਣੇ ਸ਼ਹਿਰ ਦਾ।
ਕੀ ਕੀ ਸਮੱਸਿਆ ਨੇ ਆਪਣੇ ਤੁਹਾਡੇ ਵਾਰਡ 'ਚ ਵੀ?
ਜੋ ਵੀ ਹੋਣਗੀਆਂ, ਸਾਰੀਆਂ ਕਰਾਂਗੇ ਬਿਲਕੁਲ।
ਤੁਹਾਡੇ ਵਾਰਡ 'ਚ ਕੀ ਕੀ ਸਮੱਸਿਆ ਹੈ?
ਹੈਗੀਆਂ, ਪਾਣੀ ਦੀ ਹੈਗੀ ਉੱਥੇ ਬਹੁਤ।
ਪਾਣੀ ਸਮੱਸਿਆ ਹੈ?
ਹਾਂਜੀ, ਹੈਗੀ ਹੈ।
ਪੂਰੀ ਕਰੋਗੇ?
ਹਾਂਜੀ।
ਵਾਰਡ ਨੰਬਰ 2 ਤੋਂ ਮੈਂ ਮੈਡਮ ਐਮਐਲਏ ਸੰਤੋਸ਼ ਕਟਾਰੀਆ ਜੀ ਦਾ ਬਹੁਤ ਧੰਨਵਾਦੀ ਹਾਂ ਤੇ ਬਲਾਚੌਰ ਵਾਸੀਆਂ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਜੀ। ਤੇ ਇਹ ਅਸੀਂ ਇਕੱਲੇ ਪ੍ਰਧਾਨ ਨਹੀਂ ਹੈਗੇ ਜੀ, ਜਿੰਨੇ ਵੀ ਐਮਸੀ ਹੈ ਉਹ ਸਾਰੇ ਹੀ ਬਲਾਚੌਰ ਦੇ ਪ੍ਰਧਾਨ ਹੈ ਜੀ। ਸਾਡੇ ਵੱਲੋਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਵੀ, ਸ਼ੁਕਰੀਆ ਜੀ।
ਨੌਜਵਾਨ ਹੋ, ਤੁਹਾਨੂੰ ਨੌਜਵਾਨ ਹੁੰਦੇ ਹੋਏ
ਦੇਖੋ ਜੀ, ਬਹੁਤ ਵਧੀਆ ਲੱਗ ਰਿਹਾ ਕਿਉਂਕਿ ਮੈਡਮ ਉਹਨਾਂ ਦੀ ਜਿਹੜੀ ਸੋਚ ਹੈ ਉਹ ਯੂਥ ਦੇ ਪ੍ਰਤੀ ਬਹੁਤ ਹੀ ਅਗਾਂਹ ਵਧੂ ਹੈ ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਅੱਗੇ ਵੀ ਅਸੀਂ ਕੰਮ ਕਰਕੇ ਦੱਸਾਂਗੇ ਤੇ ਇਹਨਾਂ ਦਾ ਨਾਮ ਰੌਸ਼ਨ ਕਰਾਂਗੇ।
ਇਹ ਸਾਡੀ ਸ਼ਾਂਤੀਪੂਰਵਕ ਚੋਣ ਹੋਈ ਹੈ, ਕੋਈ ਇਦਾਂ ਦੀ ਗੱਲ ਨਹੀਂ ਹੈ, ਕੋਈ ਨਿਰਵਿਘਨ ਚੋਣ ਹੋਈ ਹੈ। ਔਰ ਮੈਂ ਖਾਸ ਤੌਰ ਤੇ ਆਪਣੇ ਬਲਾਚੌਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪੂਰੀ ਸਾਡੀ ਸਾਰੀ ਟੀਮ ਹੈ ਜਿਹੜੀ। ਆਓ ਜੀ।
ਚੋਣ ਹੋਈ ਹੈ।
ਜਿਹੜੀ ਸਾਡੀ ਚੋਣ ਹੋਈ ਹੈ ਨਿਰਵਿਘਨ, ਕੋਈ ਵੀ ਇਦਾਂ ਦੀ ਗੱਲ ਨਹੀਂ ਹੋਈ ਹੈ। ਸਾਡੇ ਸਾਰੇ ਜਿੰਨੇ ਭਰਾ ਐਮਸੀ ਸਾਹਿਬਾਨ ਚੁਣ ਕੇ ਆਏ ਹੈ, ਸਾਰਿਆਂ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਔਰ ਸਾਰਿਆਂ ਨੇ ਜਿਹੜੀ ਚੋਣ ਕਰੀ ਹੈ ਅਸੀਂ, ਜੋ ਵੀ ਉਹਨਾਂ ਨੇ ਅਧਿਕਾਰ ਦਿੱਤੇ ਆ, ਸਾਰਿਆਂ ਨੇ ਇਹੀ ਕਿਹਾ ਕਿ ਅਸੀਂ ਐਮਐਲਏ ਸਾਹਿਬ ਨੂੰ ਅਧਿਕਾਰ ਦਿੰਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਹੱਥ ਜੋੜ ਕੇ ਕਿ ਜਿਨ੍ਹਾਂ ਨੇ ਐਡਾ ਬੜਾ ਜਿਹੜਾ ਕਿ ਆਸ਼ੀਰਵਾਦ ਸਾਡੀ ਜਿਹੜੀ ਨਵੀਂ ਚੁਣੀ ਗਈ ਟੀਮ ਹੈ, ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ, ਉਪ ਪ੍ਰਧਾਨ, ਇਹਨਾਂ ਨੂੰ ਜਿਹੜਾ ਆਸ਼ੀਰਵਾਦ ਦਿੱਤਾ, ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਖਾਸ ਤੌਰ ਤੇ ਮੈਂ ਬਲਾਚੌਰ ਵਾਸੀਆਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਕਿ ਸਾਡੇ ਸੀਐਮ ਸਾਹਿਬ ਦੀ ਸੋਚ ਨੂੰ ਲੈ ਕੇ ਜਿਹੜਾ ਕਿ ਐਡਾ ਬੜਾ ਫਤਵਾ ਜਿਹੜਾ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਕਿ ਬਲਾਚੌਰ ਦੇ ਵਿੱਚ ਦਿੱਤਾ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਹਾਡਾ ਪੱਤਰਕਾਰ ਵੀਰਾਂ ਦਾ ਵੀ, ਜਿਨ੍ਹਾਂ ਨੇ ਸਾਡੀ ਕਿ ਇਲੈਕਸ਼ਨ ਦੇ ਵਿੱਚ ਸਾਰੀ ਕਵਰੇਜ ਕਰਕੇ ਜਿਹੜਾ ਕਿ ਸਾਨੂੰ ਇੱਥੇ ਤੱਕ ਪਹੁੰਚਾਇਆ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਚੋਣ ਹੋਈ ਹੈ ਕਿ ਸਰਬਸੰਮਤੀ ਨਾਲ ਚੋਣ?
ਸਰਬਸੰਮਤੀ ਦੇ ਨਾਲ ਸਾਰੀ ਚੋਣ ਹੋਈ।
ਅੱਛਾ, ਦੂਜੀ ਗੱਲ ਇਹ ਹੈ ਕਿ ਪਹਿਲੀ ਵਾਰ ਹੋਇਆ ਕਿ ਸੀਨੀਅਰ ਵਾਈਸ ਪ੍ਰਧਾਨ ਤੇ ਤੇ ਵਾਈਸ ਪ੍ਰਧਾਨ ਇਕੱਲਾ ਲਗਾਏ ਗਏ।
ਹਾਂ, ਇਹ ਕੋਈ ਸਾਡੀ ਜਿਹੜੀ ਪਾਰਟੀ ਦਾ ਉੱਪਰੋਂ ਜਿਹੜੀ ਆਇਆ ਸੀਗਾ, ਜਿਸ ਤਰ੍ਹਾਂ ਕ੍ਰਾਈਟੀਰੀਆ ਉਹਨਾਂ ਨੇ ਲਿਖ ਕੇ ਭੇਜਿਆ ਸੀ, ਉਹਦੇ ਮੁਤਾਬਕ ਜਿਹੜੀ ਇਹ ਸਾਡੀ ਚੋਣ।
ਦੂਜੀ ਗੱਲ ਹੈ ਕਿ ਜਿਹੜੇ ਵਿਰੋਧੀ ਸੀਗੇ ਚਾਰ ਜਣੇ, ਉਹ ਵੀ ਪਾਰਟੀ
ਨਹੀਂ, ਕੋਈ ਸਾਡੇ ਨਾਲ ਵਿਰੋਧੀਆਂ ਵਾਲੀ ਗੱਲ ਨਹੀਂ ਹੋਈ ਹੈ। ਸਾਰੇ ਸਾਡੇ ਭਰਾ ਹੈ ਔਰ ਉਹਨਾਂ ਨੇ ਵੀ ਸਾਰਿਆਂ ਨੇ ਲਾਡੀ ਜੀ ਨੂੰ ਵੀ, ਹਰਵਿੰਦਰ ਕੌਰ ਨੂੰ ਵੀ ਔਰ ਸਾਡੇ ਕਾਕੇ ਰਣਜੀਤ ਨੂੰ, ਸਾਰਿਆਂ ਨੇ ਆਸ਼ੀਰਵਾਦ ਦਿੱਤਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੈਡਮ, ਇਲੈਕਸ਼ਨਾਂ ਤੋਂ ਪਹਿਲਾਂ ਵੀ ਤੁਸੀਂ ਗੱਲ ਕੀਤੀ ਸੀ, ਇਲੈਕਸ਼ਨਾਂ ਦੇ ਵਿੱਚ ਵੀ ਗੱਲ ਹੋ ਰਹੀ ਸੀਗੀ ਕਿ ਤੁਸੀਂ ਕਿਹਾ ਸੀਗਾ ਸਰਵ ਵਿਕਾਸ ਹੋਵੇਗਾ, ਪੈਸੇ ਆਉਂਗੇ, ਸੀਐਮ ਸਾਹਿਬ ਨਾਲ ਗੱਲ ਹੋਊਗੀ। ਮੈਡਮ, ਹੁਣ ਰੋਡ ਮੈਪ ਕੀ ਤਿਆਰ ਕਰ ਰਹੇ ਹੋ?
ਦੇਖੋ ਜੀ, ਅਸੀਂ ਹੁਣ ਅੱਜ ਸਾਡੀ ਚੋਣ ਹੋਈ ਹੈ। ਅੱਜ ਜਿਹੜਾ ਕਿ ਆਪਣਾ ਇਹ ਸਾਰੇ ਐਮਸੀ ਸਾਹਿਬਾਨ ਆਪਣਾ ਜਸ਼ਨ ਮਨਾਉਣਗੇ ਔਰ ਇਸ ਤੋਂ ਬਾਅਦ 'ਚ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਪੂਰੀ ਟੀਮ ਨੂੰ ਨਾਲ ਲੈ ਕੇ ਜਾਊਂਗੀ। ਇਹ ਆਪਣੇ ਆਪਣੇ ਵਾਰਡਾਂ ਦੀ ਗੱਲ ਵੀ ਕਰਨਗੇ ਔਰ ਅਸੀਂ ਆਪਣੇ ਸੀਐਮ ਸਾਹਿਬ ਅੱਗੇ ਆਪਣੇ ਬਲਾਚੌਰ ਦੀ ਜੋ ਵੀ ਡਿਮਾਂਡਾਂ ਉਹਨਾਂ ਦੇ ਅੱਗੇ ਰੱਖਾਂਗੇ, ਉਹ ਹੱਲ
ਕਿਸ ਤਰ੍ਹਾਂ ਸੰਭਵ ਹੋ ਗਿਆ ਕਿ ਜਿਹੜੇ ਚਾਰ ਵਿਰੋਧੀ ਜਿੱਤੇ ਸੀ, ਉਹ ਤੁਹਾਨੂੰ ਸਮਰਥਨ ਦਿੱਤਾ? ਕਿਸ ਤਰ੍ਹਾਂ ਸੰਭਵ ਹੋਇਆ?
ਨਹੀਂ, ਕੋਈ ਗੱਲ ਨਹੀਂ ਜੀ, ਇਦਾਂ ਦੀ ਆਪਸ 'ਚ ਕੋਈ ਇਸ ਤਰ੍ਹਾਂ ਹੋ ਸਕਦਾ ਹੈ ਕਿ ਵੀ ਇਲੈਕਸ਼ਨ ਲੜਨਾ ਅਲੱਗ ਚੀਜ਼ ਹੈ, ਪਰ ਫਿਰ ਵੀ ਉਹਨਾਂ ਨੇ ਸਾਰਿਆਂ ਨੇ ਜਿਹੜਾ ਕਿ ਨਾਲ ਰਲ ਕੇ ਸਮਰਥਨ ਦਿੱਤਾ ਕਿ ਕੋਈ ਨਹੀਂ, ਅਸੀਂ ਲਾਡੀ ਜੀ ਨੂੰ ਔਰ ਹਰਵਿੰਦਰ ਕੌਰ ਨੂੰ, ਰਣਜੀਤ ਨੂੰ, ਸਾਰਿਆਂ ਨੇ ਹਾਂ ਦੇ
ਚਲੋ ਮੈਡਮ, ਅਸੀਂ ਫਿਰ ਇੱਕ ਬੇਨਤੀ ਫੇਰ ਕਰ ਦਈਏ, ਕਿਉਂਕਿ ਹੁਣ ਤਾਂ ਪ੍ਰਧਾਨ ਵੀ ਚੁਣ ਹੋਗੇ, ਵਾਈਸ ਪ੍ਰਧਾਨ ਵੀ ਚੁਣ ਹੋਗੇ, ਕਿ ਜਦ ਵੀ ਕੋਈ ਮੀਟਿੰਗ ਹੋਵੇ ਸਰ, ਮੈਡਮ, ਜਨਰਲ ਮੀਟਿੰਗ, ਉਹਦੇ ਵਿੱਚ ਪੱਤਰਕਾਰਾਂ ਨੂੰ ਜ਼ਰੂਰ ਤੁਸੀਂ ਅੱਗੇ
ਹੁਣ ਅੱਜ ਮਾਫ ਕਰਨਾ, ਮੈਂ ਤੁਹਾਨੂੰ ਉਹ ਇਸ ਗੱਲ ਦੀ ਕਹਿੰਦੀ ਹਾਂ ਕਿ ਅੱਜ ਜਿਹੜੀ ਸਾਡੀ ਚੋਣ ਸੀਗੀ।
ਨਹੀਂ, ਕੋਈ ਨਹੀਂ ਮੈਡਮ, ਅੱਜ ਤਾਂ
ਅਸੀਂ ਤਾਂ ਨਾਰਾਜ਼ ਹਾਂ ਜੀ, ਤੁਸੀਂ ਸਾਨੂੰ ਬੜੇ
ਨਹੀਂ, ਇਸ ਤੋਂ ਬਾਅਦ ਚ ਅਸੀਂ ਤੁਹਾਨੂੰ ਕਰਾਂਗੇ।
ਇਹ
ਕਰਾਂ।